ਪਹਿਲੀ ਗੱਲ ਤਾਂ ਇਹ ਹੈ ਕਿ ਗੁਰਬਾਣੀ ਦੀਆਂ ਪੋਥੀਆਂ ਜਾਂ ਗੁਟਕੇ ਉਹ ਕੋਈ ਆਮ ਕਿਤਾਬ ਨਹੀਂ ਕਿ ਜਿਹਨੂੰ ਜਿਸ ਤਰ੍ਹਾਂ ਵੀ ਜੀਅ ਕੀਤਾ, ਜਿੱਥੋਂ ਵੀ ਵੈਬਸਾਈਟ 'ਤੇ ਪਾਇਆ, ਉਹਦੀ ਸੇਲ ਲਾਤੀ ਜੀ, ਇੰਨੇ ਪਰਸੈਂਟ ਆਫ ਹੈ, ਅੱਜ ਲੈ ਕੇ ਜਾਓ। ਕਈ ਵਾਰੀ ਮੂੰਹ 'ਚ ਗੁਟਕੇ ਤੱਕ ਲੱਗੇ ਹੁੰਦੇ ਆ, ਮੂੰਹ 'ਚੋਂ ਮੁਸ਼ਕ ਤੱਕ ਮਾਰਦੇ ਹੁੰਦੇ ਆ, ਤੇ ਕੋਈ ਮਰਿਆਦਾ ਤਾਂ ਬਸ ਐਂ ਫੜਦੇ ਜੀ, ਲਓ ਜੀ ਤੁਹਾਡਾ ਆਰਡਰ ਕੀ ਹੈ ਜੀ, ਉਹਨਾਂ ਨੂੰ ਖੁਦ ਪਤਾ ਵੀ ਨਹੀਂ ਹੁੰਦਾ ਕਿ ਇਹਦੇ ਵਿੱਚ ਕੀ ਹੈ ਜਾਂ ਕੀ ਨਹੀਂ। ਇਸ ਚੀਜ਼ ਦਾ ਸਤਿਕਾਰ ਕਿੱਥੋਂ ਲੈ ਸਕਦੇ ਹੋ? ਫਿਰ ਤੁਸੀਂ ਰੌਲਾ ਕਿਉਂ ਪਾਉਂਦੇ ਹੋ ਕਿ ਫਲਾਣੇ ਪਿੰਡ ਫਲਾਣੇ ਥਾਂ ਤੇ ਗੁਟਕਾ ਪਾੜ ਕੇ ਸੁੱਟਿਆ ਪਿਆ ਸੀ, ਫਲਾਣੇ ਥਾਂ ਤੇ ਆਹ ਕੁਝ ਕੀਤਾ ਪਿਆ ਸੀ?
ਹੂੰ ਫਿਰ ਇਹ ਜਿਹੜੇ ਮਾਪਦੰਡ ਨੇ, ਇਹ ਤੈਅ ਕੌਣ ਕਰੇਗਾ?
ਕਿ ਚਾਈਨਾ ਦੇ ਵਿੱਚ ਜਾਂ ਹੋਰ ਦੇਸ਼ ਵਿਦੇਸ਼ਾਂ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਛਪਣ ਦੀ ਗੱਲ ਹੋਈ ਸੀ ਤੇ ਉਦੋਂ ਝੱਟ ਉਹਨਾਂ ਨੇ ਸਟੈਂਡ ਲਿਆ ਸੀ, ਕਹਿਣ ਦਾ ਭਾਵ ਕਿ ਉੱਥੇ ਬੇਅਦਬੀ ਹੋਣ ਦਾ ਡਰ ਹੈ ਕਿ ਕੋਈ ਬਾਹਰੋਂ ਕੋਈ ਲਿਖਤ ਵਿੱਚ ਪਾ ਨਾ ਦੇਵੇ।
ਹੂੰ
ਬਾਣੀ ਆਰੰਭ ਕਰਨ ਦੇ ਪਹਿਲਾਂ ਹੀ ਕੁਝ ਪੇਜ ਤੇ ਹੋਰ ਲਿਖਿਆ ਹੁੰਦੇ, ਫਲਾਣੇ ਪਰਿਵਾਰ ਨੇ ਸੇਵਾ ਕਰਾਈ ਹੈ।
ਗੁਰਬਾਣੀ ਨੂੰ ਆਪਣੇ ਹਿਸਾਬ ਦੇ ਨਾਲ ਜਾਂ ਆਪਣੇ ਨਾਮ ਦੇ ਹੇਠ ਕੁਝ ਸੰਪਰਦਾਵਾਂ ਦੇ ਵੱਲੋਂ ਛਪਵਾ ਲੈਣਾ, ਇਹ ਬੇਅਦਬੀ ਨਹੀਂ ਹੈ?
ਬਹੁਤ ਸਾਰੇ ਗੁਟਕਾ ਸਾਹਿਬ ਦੇਖਦੇ ਆ ਜਿਨ੍ਹਾਂ ਦੇ ਵਿੱਚ ਸ਼ੁਰੂਆਤ ਕਿਤੋਂ ਹੋਰ ਹੁੰਦੀ ਹੈ, ਸਮਾਪਤੀ ਕਿਤੋਂ ਹੋਰ ਹੁੰਦੀ ਹੈ, ਵਿੱਚ ਕੁਝ ਬਾਹਰੋਂ ਸ਼ਬਦ ਲਿਖੇ ਹੁੰਦੇ ਆ।
ਹੂੰ
ਇਹ ਵੀ ਬਹੁਤ ਵੱਡੀ ਤਰਾਸਦੀ ਦੀ ਗੱਲ ਹੈ।
ਕੀ ਲੱਗਦਾ ਕਿ ਜਿਹੜੇ ਲੋਕ ਜਾਂ ਜਿਹੜੀਆਂ ਕੰਪਨੀਆਂ ਡਿਲੀਵਰ ਕਰ ਰਹੀਆਂ ਨੇ ਗੁਟਕਾ ਸਾਹਿਬ ਨੂੰ ਤੇ ਪੋਥੀਆਂ ਨੂੰ, ਉਹਨਾਂ ਤੋਂ ਪਹਿਲਾਂ ਇਹਨਾਂ ਸੰਪਰਦਾਵਾਂ ਤੇ ਇਹਨਾਂ ਡੇਰੇਦਾਰ ਲੋਕਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਆ?
ਬਿਲਕੁਲ।
ਸਿੱਖ ਧਰਮ ਦੇ ਅੰਦਰ ਐਲ ਏ ਕਲਾਮ ਤੇ ਐਲ ਏ ਨਿਜ਼ਾਮ ਦੀ ਬਹੁਤ ਵੱਡੀ ਭੂਮਿਕਾ ਹੈ, ਭਾਵ ਕਿ ਪ੍ਰਬੰਧ ਤੇ ਗ੍ਰੰਥ ਦੀ ਬਹੁਤ ਵੱਡੀ ਮਾਨਤਾ ਤੇ ਬਹੁਤ ਭੂਮਿਕਾ ਖਾਸ ਤੌਰ ਤੇ ਮੰਨੀ ਜਾਂਦੀ ਹੈ। ਪਰ ਹਾਲ ਦੇ ਵਿੱਚ ਕੁਝ ਵੱਡੀਆਂ ਚੁਣੌਤੀਆਂ ਪੈਦਾ ਹੁੰਦੀਆਂ ਨਜ਼ਰ ਆ ਰਹੀਆਂ, ਜਿਹਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਹੋਣ ਦੇ ਕਾਰਨ ਜਿਹੜੀਆਂ ਆਨਲਾਈਨ websites ਨੇ ਜਾਂ ਜਿਹੜੇ ਐਪਸ ਨੇ, ਉਹਨਾਂ ਦੇ ਦੁਆਰਾ ਗੁਰਬਾਣੀ ਦੀਆਂ ਪੋਥੀਆਂ ਤੇ ਗੁਰਬਾਣੀ ਦੇ ਗੁਟਕਾ ਸਾਹਿਬ ਦੀ ਵਿਕਰੀ ਹੁੰਦੀ ਨਜ਼ਰ ਆ ਰਹੀ ਹੈ। ਔਰ ਇਸੇ ਸਬੰਧ ਵਿੱਚ ਜਿਹੜੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਜਾਂ ਜਿਹੜੇ ਕੁਝ ਲੋਕ ਨੇ, ਉਹਨਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਉਠਾਏ ਜਾ ਰਹੇ ਨੇ ਕਿ ਆਖਰ ਇਸ ਤਰੀਕੇ ਦੇ ਨਾਲ ਗੁਰਬਾਣੀ ਦੀ ਵਿਕਰੀ ਕਰਨਾ ਗੁਰਬਾਣੀ ਦੀ ਬੇਅਦਬੀ ਕਰਨ ਦੇ ਬਰਾਬਰ ਹੈ। ਇਸੇ ਸਬੰਧ ਵਿੱਚ ਗੱਲਬਾਤ ਕਰਾਂਗੇ ਔਰ ਧਾਰਮਿਕ ਸ਼ਖਸੀਅਤ, ਸਿੱਖ ਪ੍ਰਚਾਰਕ ਜਿਹੜੇ ਗੁਰਬਾਣੀ ਦੇ ਬਾਬਤ ਚੰਗੀ ਜਾਣਕਾਰੀ ਰੱਖਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਭਾਈ ਜਗਬੀਰ ਸਿੰਘ ਹਾਜ਼ਰ ਹੈ ਔਰ ਉਹਨਾਂ ਦੇ ਕੋਲੋਂ ਬਹੁਤ ਸਾਰੇ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਬਤ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜਗਬੀਰ ਸਿੰਘ ਜੀ, ਜਿਵੇਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਉਠਾਏ ਜਾ ਰਹੇ ਨੇ ਕਿ ਇਸ ਤਰੀਕੇ ਦੇ ਨਾਲ ਗੁਰਬਾਣੀ ਦੀ ਜਿਹੜੀ ਵਿਕਰੀ ਹੈ ਆਨਲਾਈਨ ਵੈਬਸਾਈਟ ਦੇ ਦੁਆਰਾ ਜਾਂ ਜਿਹੜੇ ਐਪਸ ਨੇ ਉਹਨਾਂ ਦੇ ਦੁਆਰਾ ਨਹੀਂ ਹੋ ਸਕਦੀ, ਜਾਂ ਜਿਹੜੇ ਵੇਚਣ ਵਾਲੇ ਲੋਕ ਨੇ ਜਾਂ ਜਿਹੜੇ ਡਿਲੀਵਰ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਧਾਰਮਿਕ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸਿਧਾਂਤਕ ਪੱਖ ਵੀ ਕਿਹਾ ਜਾ ਸਕਦਾ ਹੈ, ਇਸ ਦੇ ਬਾਰੇ ਜਾਣਕਾਰੀ ਨਹੀਂ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਨਜ਼ਰੀਆ ਰੱਖਦੇ ਹੋ ਇਸ ਦੇ ਬਾਰੇ?
ਹਾਂ ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਗੁਰਬਾਣੀ ਦੀਆਂ ਪੋਥੀਆਂ ਜਾਂ ਗੁਟਕੇ ਉਹ ਕੋਈ ਆਮ ਕਿਤਾਬ ਨਹੀਂ ਕਿ ਜਿਹਨੂੰ ਜਿਸ ਤਰ੍ਹਾਂ ਵੀ ਜੀ ਕੀਤਾ, ਜਿੱਥੋਂ ਵੀ ਵੈਬਸਾਈਟ 'ਤੇ ਪਾਇਆ, ਉਹਦੀ ਸੇਲ ਲਾਤੀ ਜੀ ਇੰਨੇ ਪਰਸੈਂਟ ਆਫ ਹੈ, ਅੱਜ ਲੈ ਕੇ ਜਾਓ।
ਹੂੰ ਹੂੰ
ਦੂਜੀ ਗੱਲ ਇਹ ਹੈ ਵੀ ਉਸ ਦਾ ਸਤਿਕਾਰ ਜਿਹੜਾ ਹੈ ਉਹ ਆਮ ਕਿਤਾਬ ਵਾਂਗ ਵੀ ਨਹੀਂ ਕੀਤਾ ਜਾ ਸਕਦਾ ਕਿ ਜਿਵੇਂ ਆਮ ਕਿਤਾਬ ਹੈ ਕੋਈ ਗੱਲ ਨਹੀਂ, ਜਿੱਥੋਂ ਜਿਵੇਂ ਫੜੀ ਹੈ, ਜਿਵੇਂ ਕੋਈ ਪੈਰ 'ਚ ਚੱਪਲ ਪਾਈ ਹੈ ਜਾਂ ਸਿਰ ਕੋਈ ਖਾ ਪੀ ਰਿਹਾ, ਕੋਈ ਗੁਟਕਾ ਖਾ ਰਿਹਾ, ਕਿਸੇ ਨੇ ਕੁਝ ਪੀਤਾ ਹੈ, ਕਿਵੇਂ ਉਹ ਕਿਤਾਬਾਂ ਦੇ ਵਿੱਚ ਜਿਹੜਾ ਹੈ ਜਾਂ ਹੋਰ ਬਹੁਤ ਸਾਰੇ ਜਿਹੜੇ ਔਨਲਾਈਨ ਆਰਡਰ ਹੁੰਦੇ ਹੈ ਉਹਨਾਂ ਦੇ ਵਿੱਚ ਰੱਖਿਆ ਜਾ ਸਕਦਾ ਕਿ ਨਹੀਂ ਜਾ ਸਕਦਾ।
ਹੂੰ ਹੂੰ
ਜੇ ਇਸ ਚੀਜ਼ ਦਾ ਖਿਆਲ ਨਹੀਂ ਹੈ ਤੇ ਫਿਰ ਇਹ ਬਹੁਤ ਜ਼ਿਆਦਾ ਗਲਤ ਗੱਲ ਹੈ, ਇਸ ਤਰ੍ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ।
ਹੂੰ ਜਿਵੇਂ ਦੂਜੀਆਂ ਚੀਜ਼ਾਂ ਨੂੰ ਡਿਲੀਵਰ ਕੀਤਾ ਜਿਹੜਾ ਜਾ ਰਿਹਾ, ਜਿਹੜੀਆਂ ਆਮ ਕਰਕੇ ਕੱਪੜਿਆਂ ਦੀ ਗੱਲ ਹੋਵੇ ਜਾਂ ਬਹੁਤ ਸਾਰਾ ਹੋਰ ਪਰਸਨਲ ਸਮਾਨ ਹੁੰਦਾ, ਉਸੇ ਤਰੀਕੇ ਦੇ ਨਾਲ ਹੂੰ
ਬਹੁਤ ਬਹੁਤ ਸਾਰੇ ਤੰਬਾਕੂ ਇੱਥੋਂ ਤੱਕ ਕਿ ਸ਼ਰਾਬ ਇੱਥੋਂ ਤੱਕ ਕਿ ਸਾਰੀਆਂ ਚੀਜ਼ਾਂ ਡਿਲੀਵਰ ਹੁੰਦੀਆਂ ਵਾ। ਅਤੇ ਅਸੀਂ ਦੇਖਦੇ ਹਾਂ ਬਹੁਤ ਸਾਰੇ ਆਰਡਰ ਆਪਾਂ ਆਪ ਖੁਦ ਕਰਦੇ ਹਾਂ, ਅਤੇ ਉਹ ਜਦੋਂ ਜ਼ਿਆਦਾ ਆਰਡਰ ਹੁੰਦੇ ਆ ਤਾਂ ਉਹ ਇੱਕ ਜਣਾ ਟੈਂਪੂ ਲੈ ਕੇ ਆਉਂਦਾ, ਜ਼ਿਆਦਾਤਰ ਟੈਂਪੂ ਲੈ ਕੇ ਆਉਂਦਾ ਅਤੇ ਉਹਦੇ ਵਿੱਚ ਪਿੱਛੇ ਸਾਰਾ ਕੁਛ ਸੁੱਟਿਆ ਹੁੰਦਾ ਅਤੇ ਉਵੇਂ ਉਹਦਾ ਕੋਈ ਸਿਰ ਦਾ ਨੰਗੇ ਦਾ ਖਿਆਲ ਨਹੀਂ ਹੁੰਦਾ।
ਹੂੰ
ਕਈ ਵਾਰੀ ਮੂੰਹ 'ਚ ਗੁਟਕੇ ਤੱਕ ਲੱਗੇ ਹੁੰਦੇ ਆ, ਮੂੰਹ 'ਚੋਂ ਮੁਸ਼ਕ ਤੱਕ ਮਾਰਦੇ ਹੁੰਦੇ ਆ, ਅਤੇ ਕੋਈ ਮਰਿਆਦਾ ਦਾ ਬਸ ਐਂ ਫੜਦੇ ਜੀ, ਲਓ ਜੀ ਤੁਹਾਡਾ ਆਰਡਰ ਕੀ ਹੈ ਜੀ, ਉਹਨਾਂ ਨੂੰ ਖੁਦ ਪਤਾ ਵੀ ਨਹੀਂ ਹੁੰਦਾ ਕਿ ਇਹਦੇ ਵਿੱਚ ਕੀ ਹੈ ਜਾਂ ਕੀ ਨਹੀਂ।
ਹੂੰ ਹੂੰ
ਅਤੇ ਫਿਰ ਉੱਥੇ ਦੇਖੋ ਕਿ ਤੁਸੀਂ ਇਸ ਚੀਜ਼ ਦਾ ਸਤਿਕਾਰ ਕਿੱਥੋਂ ਲੈ ਸਕਦੇ ਹੋ।
ਹੂੰ
ਜੇਕਰ ਅਸੀਂ ਗੱਲ ਕਰੀਏ ਗੁਰਬਾਣੀ ਦੇ ਸਤਿਕਾਰ ਦੀ, ਸਿਧਾਂਤ ਦੀ ਗੱਲ ਕਰੀਏ, ਤਾਂ ਜਦੋਂ ਅਸੀਂ ਦੇਖਦੇ ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਟਾਈਮ 'ਤੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਜਦੋਂ ਬਣਨਾ ਆਰੰਭ ਹੁੰਦਾ ਅਤੇ ਉਦੋਂ ਉੱਥੇ ਅਕਬਰ ਕੋਲ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਤੁਸੀਂ ਜਿਹੜਾ ਹੈਗਾ ਤੁਹਾਡੀਆਂ ਪੋਥੀਆਂ ਦੇ ਵਿੱਚ ਧਰਮ ਦੇ ਬਾਰੇ, ਹਿੰਦੂ ਧਰਮ ਦੇ ਬਾਰੇ, ਬ੍ਰਾਹਮਣਾਂ ਦੇ ਬਾਰੇ ਉਹ ਗਲਤ ਲਿਖਿਆ ਹੋਇਆ ਹੈ ਕਿ ਸਾਡੀ ਜਿਹੜੀ ਵਰਨ ਵੰਡ ਆ ਉਹ 'ਤੇ ਤੁਸੀਂ ਚੋਟ ਕਰਦੇ ਹੋ, ਜਾਂ ਹੋਰ ਕਈ ਗੱਲਾਂ ਜਿਹੜੀਆਂ ਨੇ ਉਹ ਚ ਚਲਾਕੀ ਦੇ ਤਰੀਕੇ ਨਾਲ ਲਾਈਆਂ ਜਾਂਦੀਆਂ ਕਿਤੇ ਸਾਨੂੰ ਮਤਲਬ ਕਿ ਕਹਿਣ ਦਾ ਭਾਵ ਕਿ ਸਾਡੇ ਉੱਤੇ ਨਾ ਆ ਜਾਣ, ਕਿਉਂਕਿ ਸਿੱਖ ਧਰਮ ਦਾ ਬੜਾ ਬੜਾ ਉਹ ਸਾਰਿਆਂ ਦਾ ਇੱਕੋ ਜਿਹਾ ਸਿਧਾਂਤ ਜਿਹੜਾ ਸੰਗਤ ਪੰਗਤ ਦਾ, ਉਹ ਜਿਹੜਾ ਉਹਦੇ ਨਾਲ ਬੜੇ ਲੋਕ ਜੁੜ ਰਹੇ।
ਹੂੰ ਹੂੰ
ਇਸ ਕਰਕੇ ਫਿਰ ਜਦੋਂ ਪੋਥੀਆਂ ਲੈ ਕੇ ਅਕਬਰ ਲਾਹੌਰ ਪਹੁੰਚਦਾ ਹੈ, ਲਾਹੌਰ ਫਿਰ ਜਾਇਆ ਜਾਂਦਾ ਅਤੇ ਉਹ ਬੜੇ ਸਤਿਕਾਰ ਨਾਲ ਜਾਂਦੀਆਂ, ਆਮ ਨਹੀਂ ਜਾਂਦੀਆਂ। ਦੂਜੀ ਵਾਰ ਫਿਰ ਜਦੋਂ ਅਸੀਂ ਦੇਖਦੇ ਹਾਂ ਦੁਬਾਰਾ ਸ਼ਾਇਦ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮੇਂ 'ਤੇ ਫਿਰ ਫਿਰ ਜਿਹੜਾ ਹੈ ਬੁਲਾਇਆ ਜਾਂਦਾ ਦੁਬਾਰਾ, ਫਿਰ ਵੀ ਤੁਹਾਡੇ ਧਰਮ ਗ੍ਰੰਥ ਦੇ ਵਿੱਚ ਜਿਹੜਾ ਹੈਗਾ ਉਹ ਇਸਲਾਮ ਦੇ ਬਾਰੇ ਗਲਤ ਗੱਲਾਂ ਲਿਖੀਆਂ ਹੋਈਆਂ।
ਹੂੰ
ਪਹਿਲੀ ਚਾਲ ਫੇਲ ਹੋ ਗਈ ਜਦੋਂ ਬ੍ਰਾਹਮਣਾਂ ਵਾਲੀ ਗੱਲ। ਦੂਜੀ ਗੱਲ ਫਿਰ ਹੈ ਕਿ ਫਿਰ ਸਨਾਤਨ ਧਰਮ 'ਤੇ ਸੱਟ ਵੱਜ ਰਹੀ ਹੈ। ਦੂਜੀ ਗੱਲ ਹੈ ਕਿ ਇਸਲਾਮ ਦੇ ਬਾਰੇ ਗਲਤ ਗੱਲਾਂ ਲਿਖੀਆਂ ਹੋਈਆਂ ਤੁਹਾਡੇ ਗ੍ਰੰਥ ਦੇ ਵਿੱਚ।
ਹੂੰ
ਉਦੋਂ ਫਿਰ ਉਹੀ ਪੋਥੀਆਂ ਬੜੇ ਸਤਿਕਾਰ ਦੇ ਸਹਿਤ ਬੁਲਾਉਂਦਾ ਅਕਬਰ ਸਾਰਿਆਂ ਨੂੰ, ਸਾਰੇ ਉੱਥੇ ਕੁਰਾਨ ਵੀ ਲੈ ਕੇ ਪਹੁੰਚਦੇ ਆ, ਆਪਣੇ ਬੜੇ ਆਰਾਮ ਨਾਲ ਪਹੁੰਚ ਪੁੱਜ ਜਾਂਦੇ ਆ। ਉੱਥੇ ਵੇਦ ਤੇ ਹੋਰ ਜਿਹੜੇ ਆ ਸਿਮਰਤੀਆਂ ਵੀ ਲੈ ਕੇ ਉਹ ਵੀ ਬੜੇ ਆਰਾਮ ਨਾਲ ਪੁੱਜ ਜਾਂਦੇ ਲੈ ਕੇ। ਉੱਥੇ ਹੋਰ ਵੀ ਧਰਮਾਂ ਦੇ ਗ੍ਰੰਥ ਮੰਗਾਏ ਜਾਂਦੇ ਆ। ਪਰ ਜਦੋਂ ਸਿੱਖਾਂ ਦੀ ਵਾਰੀ ਆਉਂਦੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਵਰਗੇ, ਤੇ ਉਹ ਬੜੇ ਸਤਿਕਾਰ ਦੇ ਨਾਲ ਉਹਨਾਂ ਪੋਥੀਆਂ ਨੂੰ ਆਪਣੇ ਸਿਰ ਤੇ ਸੁਭਾਏਮਾਨ ਕਰਕੇ ਬੜੇ ਸਤਿਕਾਰ ਨਾਲ ਲੈ ਕੇ ਜਾਂਦੇ ਕਿ ਇਹ ਬਹੁਤ ਵੱਡਾ ਖਜ਼ਾਨਾ ਹੈ, ਧੁਰ ਦੀ ਬਾਣੀ ਹੈ। ਇਹ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵਿਲਾਲੋ।
ਹੂੰ
ਇਹ ਕਿਸੇ ਦੁਨਿਆਵੀ ਬੰਦੇ ਦੇ ਬੋਲ ਨਹੀਂ ਹੈ।
ਇੱਕ ਅਜਿਹੀ ਧਿਰ ਹੈ, ਉਹਨਾਂ ਦੇ ਵੱਲੋਂ ਸਵਾਲੀਆ ਚਿੰਨ੍ਹ ਵੀ ਚੁੱਕੇ ਜਾ ਰਹੇ ਨੇ ਕਿ ਜੇ ਗੁਰਬਾਣੀ ਘਰ ਘਰ ਲਿਜਾਣ ਦੀ ਗੱਲ ਹੁੰਦੀ ਹੈ ਤਾਂ ਜੇ ਇਸ ਤਰੀਕੇ ਦੇ ਨਾਲ ਵੀ ਗੁਰਬਾਣੀ ਜਾਂਦੀ ਹੈ ਤਾਂ ਤਾਂ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਵਾਧੇ ਵਾਲੀ ਗੱਲ ਹੈ। ਜੇ ਲੋਕਾਂ ਤੱਕ ਗੁਰਬਾਣੀ ਪਹੁੰਚਦੀ ਹੈ ਤਾਂ ਜਿਹੜੀਆਂ ਧਿਰਾਂ ਸਵਾਲ ਉਠਾ ਰਹੀਆਂ ਨੇ ਉਹਨਾਂ ਨੂੰ ਇਤਰਾਜ਼ ਆਖਰ ਕਿਉਂ ਆ?
ਹਾਂਜੀ, ਬਿਲਕੁਲ ਜੀ। ਹਰ ਇੱਕ ਦੀ ਆਪਣੀ ਬੁੱਧੀ ਹੁੰਦੀ ਗੱਲ ਕਰਨ ਦੀ, ਹਰ ਇੱਕ ਆਪਣੇ ਦਿਮਾਗ ਦੇ ਨਾਲ ਸੋਚਦਾ ਹੈ, ਹਰ ਇੱਕ ਆਪਣੀ ਬੁੱਧੀ ਦੇ ਨਾਲ ਸੋਚਦਾ ਹੈ।
ਹੂੰ
ਦੂਜੀ ਗੱਲ ਹੈ ਕਿ ਜੇਕਰ ਇਹ ਪੋਥੀ ਸਾਹਿਬ ਜਾਂ ਗੁਟਕਾ ਸਾਹਿਬ ਕੋਈ ਵੀ ਮਨੁੱਖ ਲੈ ਕੇ ਜਾਂਦਾ, ਪਹਿਲੀ ਗੱਲ ਤਾਂ ਕਿ ਬਹੁਤੇ ਸਿੱਖ ਨਹੀਂ ਹੁੰਦੇ, ਜ਼ਿਆਦਾਤਰ ਕਰੀਏ ਕਿ ਜਿਹੜੇ ਡਿਲੀਵਰੀ ਕਰਨ ਵਾਲੇ ਹੁੰਦੇ ਆ, ਜੇ ਉਹ ਤੁਹਾਡੇ ਆਰਡਰ ਦਾ ਜਾਂ ਕੀਤੇ ਹੋਏ ਇਸ ਪੋਥੀ ਦੀ ਬੇਅਦਬੀ ਕਰ ਦੇਣ, ਜਾਂ ਕਿਤੇ ਉਹ ਸ਼ਰਾਬ ਦੀ ਬੋਤਲ ਨਾਲ ਪਈ ਹੋਈ ਆ, ਕਿਤੇ ਥੱਲੇ ਪੋਥੀ ਪਈ ਆ, ਉੱਤੇ ਤੰਬਾਕੂ ਪਿਆ ਹੋਇਆ ਜਾਂ ਹੋਰ ਇਤਰਾਜ਼ਯੋਗ ਚੀਜ਼ਾਂ ਪਈਆਂ ਹੋਈਆਂ, ਫਿਰ ਤੁਸੀਂ ਬੇਅਦਬੀ ਕਿਹਨੂੰ ਕਹੋਗੇ?
ਹੂੰ
ਫਿਰ ਤੁਸੀਂ ਰੌਲਾ ਕਿਉਂ ਪਾਉਂਦੇ ਹੋ ਕਿ ਫਲਾਣੇ ਪਿੰਡ ਫਲਾਣੇ ਥਾਂ 'ਤੇ ਗੁਟਕਾ ਪਾੜ ਕੇ ਸੁੱਟਿਆ ਪਿਆ ਸੀ, ਫਲਾਣੇ ਥਾਂ 'ਤੇ ਆਹ ਕੁਝ ਕੀਤਾ ਪਿਆ ਸੀ?
ਹੂੰ
ਫਿਰ ਉਹ ਰੌਲਾ ਕਿਉਂ ਪਾਉਂਦੇ ਆ ਜੇ ਇਹ ਬੇਅਦਬੀ ਨਹੀਂ ਆ ਤਾਂ?
ਹੂੰ
ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਕਿ ਜੇਕਰ ਔਨਲਾਈਨ ਕੋਈ ਆਰਡਰ ਚਾਹੁੰਦਾ ਵੀ ਹੈ, ਜੇ ਕੋਈ ਸ ਵਿਸ਼ੇਸ਼ ਸੰਸਥਾ ਇਹਨੂੰ ਭੇਜਣਾ ਵੀ ਚਾਹੁੰਦੀ ਹੈ, ਉਹਦੇ ਲਈ ਵਿਸ਼ੇਸ਼ ਪ੍ਰਬੰਧ ਹੋਣਾ ਚਾਹੀਦਾ ਕਿ ਇਸ ਪੋਥੀ ਨੂੰ ਜਾਂ ਗੁਟਕਾ ਸਾਹਿਬ ਨੂੰ ਪਹੁੰਚਾਉਣ ਵਾਲੇ ਵਿਸ਼ੇਸ਼ ਸਿੱਖ ਹੋਣਗੇ ਅਤੇ ਉਹ ਵਿਸ਼ੇਸ਼ ਮਰਿਆਦਾ ਦਾ ਖਿਆਲ ਵੀ ਰੱਖਣਗੇ ਜਿੱਥੇ ਉਹਨਾਂ ਪਹੁੰਚਾਉਣੀ ਹੈ।
ਹੂੰ
ਦੂਜੀ ਗੱਲ, ਇਹ ਇੰਨਾ ਵੱਡਾ ਜਿਹੜਾ ਹੈ ਉਹ ਵਿਸ਼ਾ ਹੈ ਨਹੀਂ ਕਿ ਇਹਨੂੰ ਔਨਲਾਈਨ ਆਰਡਰ ਕਰਨਾ ਪਏ।
ਹੂੰ
ਜਿਹੜਾ ਬੰਦਾ ਇਸ ਚੀਜ਼ ਨੂੰ ਆਰਡਰ ਕਰ ਰਿਹਾ ਉਹ ਮੈਂ ਤਾਂ ਇਹ ਕਹੂੰਗਾ ਕਿ ਉਹ ਬਹੁਤ ਵੱਡਾ ਆਲਸੀ ਹੈ। ਹਰ ਇੱਕ ਖੇਤਰ ਦੇ ਵਿੱਚ, ਹਰ ਇੱਕ ਥਾਂ ਦੀ, ਹਰ ਪਿੰਡ 'ਚ, ਹਰ ਸ਼ਹਿਰ ਦੇ ਵਿੱਚ, ਸੈਕਟਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਆ।
ਹੂੰ
ਉੱਥੇ ਗੁਟਕਾ ਸਾਹਿਬ ਤੁਹਾਨੂੰ ਬਹੁਤ ਵੱਡੀ ਜਿਹੜੀ ਗਿਣਤੀ ਦੇ ਵਿੱਚ ਵੀ ਮਿਲ ਜਾਣਗੇ, ਪੋਥੀਆਂ ਵੀ ਮਿਲ ਜਾਣਗੀਆਂ।
ਹੂੰ
ਇੱਥੋਂ ਤੱਕ ਕਿ ਸਹਿਜ ਪਾਠ ਸੰਸਥਾਵਾਂ ਜਿਹੜੀਆਂ ਨੇ, ਜਦੋਂ ਤੁਸੀਂ ਉਹਨਾਂ ਨਾਲ ਕੰਟੈਕਟ ਕਰਦੇ ਹੋ ਵੀ ਇੰਟਰਨੈਟ ਦੇ ਜ਼ਰੀਏ ਤੁਸੀਂ ਤੁਸੀਂ ਉਹਨਾਂ ਨੂੰ ਲੱਭ ਸਕਦੇ ਹੋ।
ਹੂੰ
ਇੰਟਰਨੈਟ ਤੋਂ ਸਹਿਜ ਪਾਠ ਸੇਵਾ ਸੰਸਥਾ ਮਾਰੋ, ਉਸੇ ਵੇਲੇ ਤੁਹਾਡੇ ਸਾਹਮਣੇ ਆ ਜਾਣਗੀਆਂ। ਫੋਨ ਕਰੋ, ਤੁਹਾਡੇ ਘਰ ਬੜੇ ਸਤਿਕਾਰ ਦੇ ਸਹਿਤ ਪੋਥੀਆਂ ਦੇ ਕੇ ਜਾਣਗੇ।
ਹੂੰ
ਪਰ ਉਹ ਇੱਕ ਭਾਵੇਂ ਤੁਸੀਂ ਉਹਨਾਂ ਨੂੰ ਵੀ ਇੰਟਰਨਾਈ ਇੰਟਰਨੈਟ ਰਾਹੀਂ ਸਰਚ ਕਰ ਰਹੇ ਹੋ ਜਾਂ ਫੋਨ ਕਰਕੇ ਕਹਿ ਰਹੇ ਹੋ, ਉਹ ਵੀ ਤੁਹਾਡਾ ਇੱਕ ਔਨਲਾਈਨ ਆਰਡਰ ਹੈ, ਤੁਸੀਂ ਕਿਸੇ ਨਾਲ ਟਾਕ ਨਹੀਂ ਕਰ ਰਹੇ।
ਹੂੰ
ਪਰ ਉਹਨਾਂ ਦੇ ਪੋਥੀਆਂ ਲਿਆਉਣ ਦਾ ਅਤੇ ਸਤਿਕਾਰ ਦਾ ਜਿਹੜਾ ਹੈ ਉਹ ਇੱਕ ਵਿਸ਼ੇਸ਼ ਉਪਰਾਲਾ ਹੈ। ਪਰ ਜੇ ਤੁਸੀਂ ਆਮ ਐਪਸ ਤੋਂ ਜਾਂ ਵੈਬਸਾਈਟ ਤੋਂ ਐਸੇ ਕਾਰਜ ਕਰ ਰਹੇ ਹੋ ਤੇ ਮੈਂ ਇਹ ਕਹੂੰਗਾ ਕਿ ਇਹ ਇੱਕ ਬੇਅਦਬੀ ਦਾ ਵਿਸ਼ਾ ਹੈ।
ਹੂੰ।
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਮਾਪਦੰਡ ਤੈਅ ਹੋਣੇ ਚਾਹੀਦੇ ਆ, ਇੱਕ ਇਸ ਤਰ੍ਹਾਂ ਦਾ ਡੈਪੂਟੇਸ਼ਨ ਹੋਵੇ ਜਿਹੜਾ ਸਤਿਕਾਰ ਦੇ ਸਹਿਤ ਆਰਡਰ ਕਰਨ ਵਾਲੇ ਲੋਕਾਂ ਨੂੰ ਗੁਰਬਾਣੀ ਦੇ ਦੀਆਂ ਪੋਥੀਆਂ ਨੇ, ਗੁਟਕਾ ਸਾਹਿਬ ਨੇ, ਉਹ ਘਰਾਂ ਦੇ ਵਿੱਚ ਪਹੁੰਚਾ ਕੇ ਆਵੇ। ਫਿਰ ਇਹ ਜਿਹੜੇ ਮਾਪਦੰਡ ਨੇ ਇਹ ਤੈਅ ਕੌਣ ਕਰੇਗਾ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਤੇ ਨਾ ਕਿਤੇ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਖੀ ਜਾ ਸਕਦੀ, ਕੋਈ ਗਤੀਵਿਧੀ ਨਹੀਂ ਦੇਖੀ ਜਾ ਸਕਦੀ ਇਸ ਚੀਜ਼ 'ਚ।
ਬਿਲਕੁਲ ਜੀ, ਸਾਡੀਆਂ ਸੰਸਥਾਵਾਂ ਨੂੰ ਜਾਂ ਸਾਡੀ ਸਿਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਸਾਰੇ ਲਗਭਗ ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਉਹ ਇਸ ਦੇਖਭਾਲ ਦੀ ਜਿਹਦੀ ਜ਼ਿੰਮੇਵਾਰੀ ਹੈ।
ਹੂੰ
ਜੇ ਕੋਈ ਵੀ ਕਾਰਜ, ਜਿਵੇਂ ਆਪਾਂ ਪਿਛਲੇ ਸਮੇਂ ਦੇਖਿਆ ਕਿ ਚਾਈਨਾ ਦੇ ਵਿੱਚ ਜਾਂ ਹੋਰ ਦੇਸ਼ ਵਿਦੇਸ਼ਾਂ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਛਪਣ ਦੀ ਗੱਲ ਹੋਈ ਸੀ, ਤੇ ਉਦੋਂ ਝੱਟ ਉਹਨਾਂ ਨੇ ਸਟੈਂਡ ਲਿਆ ਸੀ। ਕਹਿਣ ਦਾ ਭਾਵ ਕਿ ਉੱਥੇ ਬੇਅਦਬੀ ਹੋਣ ਦਾ ਡਰ ਹੈ ਕਿ ਕੋਈ ਬਾਹਰੋਂ ਕੋਈ ਲਿਖਤ ਵਿੱਚ ਪਾ ਨਾ ਦੇਵੇ, ਹੈ ਸੀ।
ਹੂੰ
ਉਸ ਤੋਂ ਬਾਅਦ ਇਹ ਅਧਿਕਾਰ ਗੁਰੂ ਗ੍ਰੰਥ ਸਾਹਿਬ ਛਾਪਣ ਦੀ ਗੱਲ, ਪਹਿਲੀ ਗੱਲ ਗੁਰੂ ਗ੍ਰੰਥ ਸਾਹਿਬ ਛਾਪਣ ਦੀ ਅਧਿਕਾਰ ਦੀ ਗੱਲ ਜਿਹੜੀ ਉਹ ਸ਼੍ਰੋਮਣੀ ਕਮੇਟੀ ਨੇ ਆਪਣੇ ਕੋਲ ਰੱਖਿਆ ਹੋਇਆ।
ਹੂੰ
ਜੇ ਇਹ ਰੱਖਿਆ ਹੋਇਆ ਤੇ ਫਿਰ ਗੁਟਕਾ ਸਾਹਿਬ ਤੇ ਪੋਥੀ ਸਾਹਿਬਾਨ ਛਾਪਣ ਦਾ ਪ੍ਰਬੰਧ ਆਪਣੇ ਕੋਲ ਕਿਉਂ ਨਹੀਂ ਕੀਤਾ ਜਾ ਸਕਦਾ?
ਹੂੰ
ਬਹੁਤ ਸਾਰੇ ਗੁਟਕਾ ਸਾਹਿਬ ਦੇਖਦੇ ਕਈ ਬੜਾ ਦੁੱਖ ਹੁੰਦਾ ਕਿ ਬਾਣੀ ਆਰੰਭ ਕਰਨ ਦੇ ਪਹਿਲਾਂ ਹੀ ਕੁਝ ਪੇਜ ਤੇ ਹੋਰ ਲਿਖਿਆ ਹੁੰਦੇ ਫਲਾਣੇ ਪਰਿਵਾਰ ਨੇ ਸੇਵਾ ਕਰਾਈ ਹੈ, ਜਾਂ ਕਹਿ ਦਈਏ ਅਗਲੇ ਪਾਸੇ ਸ਼ੁਰੂ ਹੁੰਦਿਆਂ ਸਾਰ ਗੁਰਬਾਣੀ ਦਾ ਰੂਪ ਹੀ ਬਦਲਿਆ ਹੁੰਦਾ।
ਹੂੰ
ਮਾਤਰਾਵਾਂ ਦਾ ਕਈ ਵਾਰ ਖਿਆਲ ਨਹੀਂ ਰੱਖਿਆ ਹੁੰਦਾ, ਕਈ ਵਾਰ ਆਪਣੇ ਕੋਲੋਂ ਹੀ ਸ਼ਬਦ ਵਿੱਚ ਨਵੇਂ ਜੋੜੇ ਹੁੰਦੇ ਆ ਕਿ ਗੁਰਬਾਣੀ ਸ਼ੁਰੂ ਹੋ ਰਹੀ ਹੈ, ਸ਼ੁਰੂ ਹੋ ਰਹੀ ਹੈ, ਫਿਰ ਹੋਰ ਸ਼ਬਦ ਵਿੱਚ ਜੋੜਿਆ ਹੋਇਆ, ਫਿਰ ਹੋਰ ਸ਼ਬਦ ਜੋੜਿਆ ਹੋਇਆ। ਜੇਕਰ ਐਸੇ ਤਰ੍ਹਾਂ ਹੋ ਰਿਹਾ ਤੇ ਫਿਰ ਮੈਂ ਕਹਿੰਦਾ ਕਿ ਇਹ ਬਹੁਤ ਵੱਡੀ ਜਿਹੜੀ ਆਉਣ ਵਾਲੇ ਸਮੇਂ ਦੀ ਤਰਾਸਦੀ ਹੈ, ਅੱਜ ਦੇ ਸਮੇਂ ਦੀ ਵੀ ਤਰਾਸਦੀ ਹੈ।
ਹੂੰ
ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਤੇ ਸਖਤ ਸਟੈਂਡ ਲੈਣਾ ਚਾਹੀਦਾ ਹੈ।
ਤੁਸੀਂ ਕਹਿੰਦੇ ਹੋ ਆਨਲਾਈਨ ਡਿਲੀਵਰੀ ਕਰਨਾ ਬੇਅਦਬੀ ਆ, ਤਾਂ ਤੁਸੀਂ ਕਹਿੰਦੇ ਹੋ ਕਿ ਜਿਹੜੀ ਆਨਲਾਈਨ ਡਿਲੀਵਰੀ ਕਰਨਾ ਗੁਟਕਾ ਸਾਹਿਬ ਦੀ ਜਾਂ ਪੋਥੀਆਂ ਦੀ ਇਹ ਚੀ ਇਹ ਜਿਹੜੀ ਚੀਜ਼ ਹੈ ਬੇਅਦਬੀ ਹੈ। ਤੇ ਕੀ ਲੱਗਦਾ ਕਿ ਜਿਹੜਾ ਮੂਲ ਮੰਤਰ ਹੈ ਜਾਂ ਗੁਰਬਾਣੀ ਨੂੰ ਆਪਣੇ ਹਿਸਾਬ ਦੇ ਨਾਲ ਜਾਂ ਆਪਣੇ ਨਾਮ ਦੇ ਹੇਠ ਕੁਝ ਸੰਪਰਦਾਵਾਂ ਦੇ ਵੱਲੋਂ ਛਪਵਾ ਲੈਣਾ, ਇਹ ਬੇਅਦਬੀ ਨਹੀਂ ਹੈ?
ਬਿਲਕੁਲ ਜੀ, ਬਿਲਕੁਲ। ਇਸੇ ਗੱਲ ਤੇ ਹੈਗੀ। ਆਪਾਂ ਪਿਛਲੇ ਸਮੇਂ ਦੀ ਘਟਨਾ ਵੇਖਦੇ ਹਾਂ ਜਦੋਂ ਚਾਈਨਾ ਦੇ ਵਿੱਚ ਜਾਂ ਹੋਰ ਵੀ ਇੱਕ ਦੋ ਥਾਵਾਂ ਦੇਸ਼ਾਂ ਦੇ ਵਿੱਚ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪਣ ਦੀ ਗੱਲ ਹੋਈ ਸੀ ਜਾਂ ਛਾਪੇ ਪ੍ਰਿੰਟਾਂ ਸ਼ੁਰੂ ਪ੍ਰਿੰਟਰ ਸ਼ੁਰੂ ਕਰ ਲਏ ਗਏ ਸੀਗੇ, ਤੇ ਉਹਦੇ ਵਿਰੁੱਧ ਜਿਹੜਾ ਹੈ ਸ਼੍ਰੋਮਣੀ ਕਮੇਟੀ ਨੇ ਬੜਾ ਸਖਤ ਸਟੈਂਡ ਲਿਆ ਸੀ ਕਿ ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਇਹਦੇ ਵਿੱਚ ਬੇਅਦਬੀ ਹੋਣ ਦਾ ਜਾਂ ਇਹਦੇ ਵਿੱਚ ਨਵਾਂ ਲਿਖਤ ਪਾਉਣ ਦਾ ਜਾਂ ਮਾਤਰਾਵਾਂ ਦੀ ਘਾਟ ਵਾਧ ਦਾ ਕਾਰਨ ਬਣ ਸਕਦਾ, ਜਿਹਦੇ ਨਾਲ ਸਾਡੇ ਜੋ ਧੁਰ ਕੀ ਬਾਣੀ ਹੈ ਜਾਂ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਉਹਦੇ ਵਿੱਚ ਵਾਧ ਘਾਟ ਹੋ ਸਕਦੀ ਹੈ, ਕੋਈ ਆਪਣੇ ਕੋਲੋਂ ਸ਼ਬਦ ਦਰਜ ਕੀਤੇ ਜਾ ਸਕਦੇ ਹੈ ਜਾਂ ਮਾਤਰਾ ਘਟਾਈਆਂ ਵਧਾਈਆਂ ਜਾ ਸਕਦੀਆਂ।
ਹੂੰ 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 ਹੂੰ
ਇਹ ਡਰ ਸੀ, ਇਸੇ ਕਰਕੇ ਕੀਤਾ ਨਾ।
ਹੂੰ
ਤੇ ਫਿਰ ਗੁਟਕਾ ਸਾਹਿਬ ਵੀ ਤਾਂ ਉਹੀ ਬਾਣੀ ਹੈ, ਇਹ ਵੀ ਧੁਰ ਕੀ ਬਾਣੀ ਹੈ, ਇਹ ਵੀ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ।
ਤੇ ਇਹ ਬਹੁਤ ਸਾਰੀਆਂ ਸੰਸਥਾਵਾਂ ਜਾਂ ਬਹੁਤ ਸਾਰੇ ਡੇਰੇ ਜਾਂ ਬਹੁਤ ਸਾਰੇ ਐਸੇ ਜਿਹੜੇ ਹੈਗੇ ਆ, ਬਹੁਤ ਸਾਰੇ ਹੋਰ ਆਪਣੇ ਆਪ ਨੂੰ ਅੰਨੀ ਸ਼ਰਧਾ ਦੇ ਤਹਿਤ ਕਹਿ ਲਈਏ ਜਾਂ ਤਾਂ ਕਿ ਕਹਿ ਦਿੰਦੇ ਆ ਛਾਪਣੇ ਆ, ਪਰ ਜੇ ਤੁਹਾਨੂੰ ਉਹਦੇ ਬਾਰੇ ਗਿਆਨ ਨਹੀਂ ਹੈ, ਜੇ ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੈ ਕਿ ਇਹਦਾ ਅਸਲ ਰੂਪ ਕੀ ਹੈ, ਅਸਲ ਇਹਦੀ ਮਰਿਆਦਾ ਕੀ ਹੈ, ਅਸਲ ਇਹਦਾ ਸਤਿਕਾਰ ਕੀ ਹੈ, ਬਿਲਕੁਲ ਨਹੀਂ ਛਪਾਉਣੇ ਚਾਹੀਦੇ।
ਹੂੰ ਹੂੰ ਹੂੰ
ਛਪਾਉਣੇ ਵੀ ਹੈ ਤੇ ਫਿਰ ਚੰਗੀ ਸੰਸਥਾ ਦੇ ਨਾਲ ਜਾਂ ਕਹਿਣ ਦਾ ਭਾਵ ਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਰਕੇ ਹੀ ਛਾਪਣੇ ਚਾਹੀਦੇ ਆ, ਕਿਉਂਕਿ ਜੇ ਐਸਾ ਹੋ ਰਿਹਾ, ਬਹੁਤ ਸਾਰੇ ਗੁਟਕਾ ਸਾਹਿਬ ਦੇਖਦੇ ਆ ਜਿਨ੍ਹਾਂ ਦੇ ਵਿੱਚ ਸ਼ੁਰੂਆਤ ਕਿਤੋਂ ਹੋਰ ਹੁੰਦੀ ਹੈ, ਸਮਾਪਤੀ ਕਿਤੋਂ ਹੋਰ ਹੁੰਦੀ ਹੈ, ਵਿੱਚ ਕੁਝ ਬਾਹਰੋਂ ਸ਼ਬਦ ਲਿਖੇ ਹੁੰਦੇ ਆ।
ਹੂੰ ਹੂੰ
ਇਹ ਵੀ ਬਹੁਤ ਵੱਡੀ ਤਰਾਸਦੀ ਦੀ ਗੱਲ ਹੈ। ਦੂਜੀ ਗੱਲ,
ਜਿਹੜੇ ਲੋਕ ਆਪਣੀਆਂ ਫੋਟੋਆਂ ਜਾਂ ਨਾਮ ਦੇ ਹੇਠ ਸੰਪਰਦਾਵਾਂ ਦੇ ਜਿਹੜੇ ਮੁਖੀ ਨੇ, ਉਹ ਗੁਟਕਾ ਸਾਹਿਬ ਛਪਵਾਉਂਦੇ ਨਜ਼ਰ ਆਉਂਦੇ ਆ। ਕੀ ਲੱਗਦਾ ਕਿ ਜਿਹੜੇ ਲੋਕ ਜਾਂ ਜਿਹੜੀਆਂ ਕੰਪਨੀਆਂ ਡਿਲੀਵਰ ਕਰ ਰਹੀਆਂ ਨੇ ਗੁਟਕਾ ਸਾਹਿਬ ਨੂੰ ਤੇ ਪੋਥੀਆਂ ਨੂੰ, ਉਹਨਾਂ ਤੋਂ ਪਹਿਲਾਂ ਇਹਨਾਂ ਸੰਪਰਦਾਵਾਂ ਤੇ ਇਹਨਾਂ ਡੇਰੇਦਾਰ ਲੋਕਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਆ?
ਬਿਲਕੁਲ ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਗੁਰੂ ਦੇ ਸਿੱਖ ਹੋ, ਗੁਰਬਾਣੀ ਦੇ ਸਿੱਖ ਹੋ, ਤਾਂ ਫੇਰ ਜੇ ਤੁਹਾਨੂੰ ਲੱਗਦਾ ਇੱਕ ਪਰਸੈਂਟ ਵੀ ਕਿਸੇ ਪਾਸੇ ਜਿਹੜੀ ਹੈ ਬੇਅਦਬੀ ਹੋ ਰਹੀ ਹੈ ਜਾਂ ਕਿਤੇ ਘਾਟਵਾਦ ਕੀਤੀ ਜਾ ਰਹੀ ਹੈ ਜਾਂ ਸਾਡੇ ਸਿਧਾਂਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਗੁਰਬਾਣੀ ਦੀ ਲਿਖਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਤੇ ਫਿਰ ਬਿਲਕੁਲ ਉੱਥੇ ਸਟੈਂਡ ਲੈਣਾ ਚਾਹੀਦਾ ਹੈ, ਭਾਵੇਂ ਕੋਈ ਆਮ ਸਿੱਖ ਹੋਏ ਤੇ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਭਾਵੇਂ ਕੋਈ ਡੇਰਾ ਵੱਡਾ ਹੈ, ਭਾਵੇਂ ਕੋਈ ਛੋਟਾ ਹੈ।
ਹੂੰ
ਜੇ ਕੋਈ ਗੁਰਬਾਣੀ ਦੀ ਲਿਖਤ ਦੇ ਵਿੱਚ ਊਣਤਾਈ ਕਰਦਾ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਜੇ
ਜਦੋਂ ਵੀ ਕੋਈ ਸਿਧਾਂਤ ਦੇ ਨਾਲ ਜੁੜਿਆ ਹੋਇਆ ਮਸਲਾ ਨਜ਼ਰ ਆਉਂਦਾ ਹੈ ਤੇ ਉਸ ਵਕਤ ਸੰਗਤਾਂ ਨੂੰ ਇੱਕ ਉਮੀਦ ਹੁੰਦੀ ਹੈ ਤਖਤ ਸਾਹਿਬ ਦੇ ਉੱਪਰ ਜਾਂ ਐਸਜੀਪੀਸੀ ਦੇ ਉੱਪਰ, ਪਰ ਦੋਨਾਂ ਦੀ ਜਿਹੜੀ ਭੂਮਿਕਾ ਹੈ ਕਿਤੇ ਨਾ ਕਿਤੇ ਬੈਕ ਫੁੱਟ ਤੇ ਰਹਿ ਜਾਂਦੀ ਹੈ। ਲੱਗਦਾ ਨਹੀਂ ਕਿ ਇਹਨਾਂ ਨੂੰ ਆਪਣੀ ਭੂਮਿਕਾ ਦੇ ਵਿੱਚ ਜਿਹੜਾ ਇੱਕ ਤਬਦੀਲੀ ਕਰਨ ਦੀ ਨਜ਼ਰ ਤਬਦੀਲੀ ਕਰਨ ਦੀ ਜ਼ਰੂਰਤ ਜਾਪਦੀ ਆ, ਉਹ ਤਬਦੀਲੀ ਹੋਣੀ ਬਹੁਤ ਲਾਜ਼ਮੀ ਆ?
ਬਿਲਕੁਲ ਜੀ, ਪਹਿਲੀ ਗੱਲ ਤਾਂ ਹੈ ਕਿ ਜਦੋਂ ਇਹ ਚੀਜ਼ਾਂ ਜਿਹੜੀਆਂ ਆਮ ਹੋ ਜਾਂਦੀਆਂ ਤੇ ਜੇ ਕਹਿਣ ਦਾ ਭਾਵ ਜਿੱਥੋਂ ਤੱਕ ਕਿ ਜਿਵੇਂ ਆਮ ਕਿਤਾਬਾਂ ਨੇ ਡਿਲੀਵਰ ਹੁੰਦੀਆਂ, ਜਿੰਨੀਆਂ ਮਰਜ਼ੀ ਦੁਕਾਨਾਂ ਹੋਣ, ਵੱਧ ਤੋਂ ਵੱਧ ਡਿਲੀਵਰ ਉਹਨੂੰ ਆਰਡਰ ਕਰਨਾ ਚਾਹੀਦਾ, ਪੜ੍ਹਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਲਿਖੇ ਹੋਏ ਸ਼ਬਦ ਆਮ ਨੇ।
ਹੂੰ ਹੂੰ
ਪਰ ਜੇ ਤੁਸੀਂ ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ ਦੀ ਗੱਲ ਕਰਦੇ ਹੋ, ਉਹਨਾਂ 'ਚ ਲਿਖਿਆ ਹੋਇਆ ਸ਼ਬਦ ਆਮ ਨਹੀਂ ਹੈ, ਉਹਦਾ ਸਤਿਕਾਰ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜਾਂ ਕਹਿ ਦਈਏ ਭਾਵ ਕਿ ਆਦਿ ਬੀੜ ਦੀ ਜਦੋਂ ਸੰਪਾਦਨਾ ਹੁੰਦੀ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਲੈ ਕੇ ਜਾਂਦੇ ਆ ਕੋਠਾ ਸਾਹਿਬ, ਤੇ ਉਸ ਦਿਨ ਜਿੱਥੇ ਜਿਹੜੇ ਪਲੰਘ ਤੇ ਗੁਰੂ ਅਰਜਨ ਸਾਹਿਬ ਜੀ ਸੌਂਦੇ ਨੇ, ਉਸ ਦਿਨ ਉੱਥੇ ਉਸ ਬਾਣੀ ਨੂੰ ਰੱਖਿਆ ਗਿਆ।
ਹੂੰ
ਆਪ ਥੱਲੇ ਨੇ ਉਸ ਦਿਨ, ਆਪ ਥੱਲੇ ਸੌਂਦੇ ਰਹੇ, ਉਸ ਤੋਂ ਬਾਅਦ ਕਦੇ ਬਰਾਬਰਤਾ ਨਹੀਂ ਕੀਤੀ। ਕਹਿਣ ਦਾ ਭਾਵ ਬਹੁਤ ਉੱਚਾ ਦਰਜਾ ਹੈ, ਜ਼ਰੂਰ ਪੜ੍ਹੋ, ਜ਼ਰੂਰ ਆਰਡਰ ਕਰੋ, ਪਰ ਜੇਕਰ ਉਹਨੂੰ ਭੇਜਣ ਵਾਲਾ, ਲਿਆਉਣ ਵਾਲਾ ਕੋਈ ਵਿਸ਼ੇਸ਼ ਉਪਰਾਲਾ ਹੈ ਤਾਂ।
ਹੂੰ ਹੂੰ
ਪਰ ਜੇ ਉਹ ਬਾਕੀ ਆਰਡਰਾਂ ਦੇ ਵਾਂਗ ਹੀ ਆ ਰਹੀ ਹੈ ਕਿ ਵਿੱਚੇ ਉਹਦੇ ਜਿਹੜਾ ਹੈ ਅਲਕੋਹਲ ਪਾਈ ਹੋਈ ਹੈ, ਵਿੱਚੇ ਉਹਦੇ ਤੰਬਾਕੂ ਪਾਇਆ ਹੋਇਆ ਅਤੇ ਹੋਰ ਸਾਰੇ ਇਕੱਠੇ ਆਰਡਰ ਤੇ ਦੇਣ ਵਾਲਾ ਵੀ ਘੋਨਾ ਮੋਨਾ, ਉਹਦੇ ਮੂੰਹ 'ਚ ਚਿਲਮਾਂ ਪਾਈਆਂ ਹੋਈਆਂ ਜਾਂ ਮੂੰਹ ਦੇ ਵਿੱਚ ਉਹ ਆਮ ਜਿਹੜਾ ਲਾਲ ਜੇ ਕੀ ਕਹਿੰਦੇ ਹੁੰਦੇ ਉਹਨੂੰ, ਉਹ ਖਾ ਰਿਹਾ, ਮੁਸ਼ਕ ਮਾਰ ਰਿਹਾ, ਅਤੇ ਫਿਰ ਉਹਦੇ ਤੋਂ ਤੁਸੀਂ ਸਤਿਕਾਰ ਦਾ ਕੀ ਜਿਹੜਾ ਹੈਗਾ ਉਹ ਕਰ ਲਵੋਗੇ?
ਹੂੰ ਹੂੰ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਥ ਪ੍ਰਮਾਣਿਤ ਰਹਿਤ ਮਰਿਆਦਾ ਦੀ ਗੱਲ ਆਉਂਦੀ ਹੈ, ਜਦੋਂ ਵੀ ਕੋਈ ਸਿਧਾਂਤਕ ਜਿਹੜਾ ਮੁੱਦਾ ਪੈਦਾ ਹੁੰਦਾ ਹੈ, ਤੇ ਕੀ ਲੱਗਦਾ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਪਰ ਗੁਰਬਾਣੀ ਦੀਆਂ ਪੋਥੀਆਂ ਲਿਜਾਣ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਅਜੇ ਤੱਕ ਇਸ ਤਰ੍ਹਾਂ ਦਾ ਕੋਈ ਰੂਲ ਰੈਗੂਲੇਸ਼ਨ ਘੜਿਆ ਹੈ?
ਬਿਲਕੁਲ ਜੀ, ਇੱਥੇ ਪਹਿਲੀ ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਜਗ੍ਹਾ ਤੋਂ ਕਿਸੇ ਦੂਜੀ ਜਗ੍ਹਾ 'ਤੇ ਲੈ ਕੇ ਜਾਣਾ ਅਤੇ ਉਹਦੇ ਲਈ ਵਿਸ਼ੇਸ਼ ਸਿੰਘਾਂ ਦੀ ਗਿਣਤੀ ਹੈ, ਭਾਵ ਕਿ ਵਿਸ਼ੇਸ਼ ਸਿੰਘ ਹੋਣੇ ਚਾਹੀਦੇ ਆ, ਉਹ ਤਿਆਰ ਬਰ ਤਿਆਰ ਹੋਣੇ ਚਾਹੀਦੇ ਹੈ, ਨੰਗੇ ਪੈਰੀ ਹੋਣੇ ਚਾਹੀਦੇ।
ਹੂੰ
ਹਾਂ, ਉੱਥੋਂ ਤੱਕ ਹੈ ਕਿ ਨੰਗੇ ਜਿੱਥੇ ਵੀ ਇੱਕ ਥਾਂ ਤੋਂ ਦੂਜੀ ਥਾਂ 'ਤੇ ਸਰੂਪ ਲੈ ਕੇ ਜਾਣਾ, ਨੰਗੇ ਪੈਰ ਹੋਣੇ ਚਾਹੀਦੇ ਸਤਿਕਾਰ ਵਾਸਤੇ ਇਹ ਵੀ, ਪਰ ਕਿਤੇ ਅੱਤ ਲੋੜ ਪੈ ਜਾਵੇ ਤੇ ਜੋੜਾ ਪਾਉਣ ਲੱਗਿਆਂ ਭਰਮ ਨਹੀਂ ਕਰਨਾ, ਇਹ ਰਹਿਤ ਮਰਿਆਦਾ ਦੇ ਵਿੱਚ ਲਿਖਿਆ ਹੋਇਆ।
ਹੂੰ
ਸਾਡੀਆਂ ਪੋਥੀਆਂ ਦੇ ਵਿੱਚ ਵੀ ਫਿਰ ਇਹੀ ਹੈ, ਸਾਡੇ ਗੁਟਕਾ ਸਾਹਿਬ ਦੇ ਵਿੱਚ ਵੀ ਫਿਰ ਇਹੀ ਹੈ ਕਿ ਜੇ ਬਾਣੀ ਨੂੰ ਭਾਵ ਤੁਸੀਂ ਪੜ੍ਹਨਾ ਹੈ ਜਾਂ ਡਿਲੀਵਰ ਕਰ ਰਹੇ ਹੋ ਤੇ ਇਹਦੇ ਲਈ ਵੀ ਤੁਹਾਨੂੰ ਸਤਿਕਾਰ ਦੇਣਾ ਬੜਾ ਜ਼ਰੂਰੀ ਹੈ।
ਹੂੰ
ਪਹਿਲੀ ਗੱਲ ਫਿਰ ਤੋਂ ਮੈਂ ਦੁਹਰਾਉਂਦਾ ਜਾਵਾਂ ਕਿ ਸੰਸਥਾਵਾਂ ਦੇ ਨਾਲ ਕੰਟੈਕਟ ਕਰਕੇ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਗੁਟਕਾ ਸਾਹਿਬ ਵੀ ਹੁੰਦੇ ਆ, ਪੋਥੀ ਸਾਹਿਬ ਵੀ ਹੁੰਦੇ।
ਜਿਹੜੀਆਂ ONLINE websites ਹੁੰਦੀਆਂ ਨਾ ਹੁੰਦੀਆਂ ਨੇ ਜਾਂ ਜਿਹੜੇ ਐਪਸ ਹੁੰਦੇ ਨੇ, ਉਹਨਾਂ ਦੇ ਕੋਲ ਹੋਰ ਬਹੁਤ ਸਾਰੀਆਂ ਆਪਸ਼ਨਾਂ ਹੁੰਦੀਆਂ, ਸਮਾਜ ਦੇ ਵਿੱਚ ਵਰਤੋਂ ਵਾਲੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਜਿੱਥੇ ਸੇਲ ਕੀਤੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਅਜਿਹੀ ਜ਼ਰੂਰਤ ਕਿਉਂ ਜਾਪੀ ਕਿ ਜਿਹੜੇ ਗੁਰਬਾਣੀ ਦੇ ਗੁਟਕਾ ਸਾਹਿਬ ਤੇ ਗੁਰਬਾਣੀ ਦੀਆਂ ਪੋਥੀਆਂ ਨੇ ਇਹ ਘਰ ਘਰ ਜਾਣੇ ਚਾਹੀਦੇ, ਆਰਡਰ ਦੇ ਉੱਪਰ ਜਾਣੇ ਚਾਹੀਦੇ ਆ? ਇਸ ਤਰ੍ਹਾਂ ਦਾ ਕਿਹੜਾ ਮੁਨਾਫਾ ਜਾਪਦਾ ਉਹਨਾਂ ਨੂੰ?
ਅ, ਅਸਲ ਦੇ ਵਿੱਚ ਜੀ ਪਹਿਲੀ ਗੱਲ ਮੈਂ ਇੱਥੇ ਕਰਦਾ ਜਾਵਾਂ, ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ ਹੈ ਨਾ, ਜਿਹਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੁੰਦਾ, ਉਹਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਕਿ ਇਹ ਕੋਈ ਧਰਮ ਪੋਥੀ ਹੈ, ਕੋਈ ਬਾਣੀ ਦੀ ਪੋਥੀ ਜਾਂ ਆਮ ਕਿਤਾਬ।
ਹੂੰ
ਉਹ ਉਹਦੇ ਵਰਗਾ ਹੀ ਉਹਨੂੰ ਸਮਝਦਾ, ਕਿਉਂਕਿ ਸਿਰਫ ਉਹਦਾ ਫੋਕਸ ਉਹਦੇ ਲਾਭ 'ਤੇ ਹੁੰਦਾ ਕਿ ਮੈਨੂੰ ਇਹਦੇ ਵਿੱਚੋਂ ਪ੍ਰੋਫਿਟ ਕਿਵੇਂ ਮਿਲੂਗਾ, ਲਾਭ ਕਿਵੇਂ ਹੋਊਗਾ ਉਹਦਾ ਉੱਥੋਂ ਹੀ।
ਹੂੰ
ਉਹਦੇ ਤੋਂ ਤੁਸੀਂ ਸਤਿਕਾਰ ਦੀ ਜਿਹੜੀ ਹੈਗੀ ਹੈ ਉਹ ਆਸ ਨਹੀਂ ਰੱਖ ਸਕਦੇ।
ਹੂੰ
ਜਿੱਥੇ ਲਾਭ ਦੀ, ਜਿੱਥੇ ਬਿਜ਼ਨਸ ਦੀ ਗੱਲ ਹੈ, ਉੱਥੇ ਸਤਿਕਾਰ ਮੈਨੂੰ ਲੱਗਦਾ ਕਿ ਨਹੀਂ ਹੋ ਸਕਦਾ।
ਗੁਰਬਾਣੀ ਦੇ ਸਤਿਕਾਰ ਬਹਾਲ ਕਰਾਉਣ ਨੂੰ ਲੈ ਕੇ ਐਸ ਜੀ ਪੀ ਸੀ ਵੱਲੋਂ, ਜਥੇਦਾਰ ਸਾਹਿਬ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜਾਪਦਾ, ਕੋਈ ਉਮੀਦ ਹੈਗੀ ਸਟੈਂਡ ਲਿਆ ਜਾ ਸਕਦਾ?
ਅ, ਬਿਲਕੁਲ ਜੀ, ਅਸੀਂ ਤੇ ਇਹੀ ਸਮੂਹ ਸੰਗਤਾਂ ਸਮੇਤ ਆਪਣੀ ਸਾਡੇ ਵੱਲੋਂ ਵੀ ਇਹੀ ਉਹਨਾਂ ਨੂੰ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ 'ਤੇ ਸਖਤ ਸਟੈਂਡ ਲਿਆ ਜਾਏ।
ਹੂੰ
ਜੇ ਸਖਤ ਸਟੈਂਡ ਨਾ ਲਿਆ ਗਿਆ ਤੇ ਇਹ ਚੀਜ਼ ਬਹੁਤ ਆਮ ਹੋ ਜਾਏਗੀ, ਜਿਸ ਜਿਸ ਕਰਕੇ ਅਸੀਂ ਅੱਜ ਰੌਲਾ ਪਾਉਣੇ ਕਿ ਫਲਾਣੇ ਥਾਂ 'ਤੇ ਬੇਅਦਬੀ ਹੋ ਗਈ, ਫਲਾਣੇ ਥਾਂ 'ਤੇ ਬੇਅਦਬੀ ਹੋ ਗਈ, ਤੇ ਫਿਰ ਇਹ ਜਿਹੜਾ ਹੈ ਇਹ ਜੋ ਕਾਰਜ ਹੋ ਰਿਹਾ ਜਾਂ ਇਹ ਜੋ ਆਨਲਾਈਨ ਵਿਕਰੀ ਹੋ ਰਹੀ ਹੈ, ਇਹ ਵੀ ਬੇਅਦਬੀ ਦੇ ਬਰਾਬਰ ਹੀ ਹੈ।
ਹੂੰ
ਦੂਜੀ ਗੱਲ ਹੈ ਕਿ ਇਹ ਬਾਅਦ ਵਿੱਚ ਬੇਅਦਬੀ ਇਹਦੀ ਹੋਣੀ ਆਮ ਹੈ, ਕਿਉਂਕਿ ਉਹਨੂੰ ਜਣਾ ਖਣਾ ਆਰਡਰ ਕਰ ਸਕਦਾ, ਕੋਈ ਕਿਤੇ ਬੈਠਾ ਹੀ ਮੰਗਾ ਸਕਦਾ, ਉਹ ਬੈਠਾ ਹੀ ਉਹਨੂੰ ਪਾੜ ਕੇ ਸੁੱਟ ਵੀ ਸਕਦਾ ਹੈ।
ਹੂੰ ਹੂੰ ਬਿਲਕੁਲ।
ਇੱਕ ਗੱਲ ਇਹ ਵੀ ਸੋਚੀ ਜਾਏ, ਜ਼ਰੂਰੀ ਨਹੀਂ ਹੈ ਕਿ ਉਹਨੂੰ ਗੁਰਸਿੱਖ ਹੀ ਕਰ ਰਹੇ, ਕੋਈ ਵੀ ਕਰ ਸਕਦਾ ਕਿ ਗੁਰਬਾਣੀ ਦੀ ਪੋਥੀ ਹੈ, ਕਿਤੇ ਬੈਠਾ ਮਰਜ਼ੀ ਕਰ ਸਕਦਾ, ਕੋਈ ਵੀ ਕਰ ਸਕਦਾ, ਕੋਈ ਕੋਈ ਵੀ ਕਰ ਸਕਦਾ, ਜਿੱਥੇ ਮਰਜ਼ੀ ਸੁੱਟ ਸਕਦਾ।
ਆਰਡਰ ਕੋਈ ਵੀ ਕਰ ਸਕਦਾ ਤੇ ਬੇਅਦਬੀ ਵੀ ਕੋਈ ਵੀ ਕਰ ਸਕਦਾ। ਹੂੰ ਹੂੰ
ਇਹਦੇ ਲਈ ਵਿਸ਼ੇਸ਼ ਮਾਪਦੰਡ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਘਰਾਂ 'ਚ ਰੱਖਣ ਵਾਸਤੇ ਸ਼੍ਰੋਮਣੀ ਕਮੇਟੀ ਦੇ ਵਿਸ਼ੇਸ਼ ਤੌਰ 'ਤੇ ਜਿਹੜੇ ਮੁਲਾਜ਼ਮ ਆਉਂਦੇ ਹੈ, ਤੇ ਬਾਕੀ ਥਾਵਾਂ 'ਤੇ ਵੀ ਮੈਂ ਕਹਿੰਦਾ ਕਿ ਉਹਦੇ ਬਾਰੇ ਥੋੜ੍ਹਾ ਜਿਹਾ ਜਾਗਰੂਕ ਕਰਨ ਦੀ ਜ਼ਰੂਰਤ ਹੈ ਕਿ ਕਿਉਂਕਿ ਗੁਟਕਾ ਸਾਹਿਬ ਹਰ ਇੱਕ ਦੇ ਘਰ ਵਿੱਚ ਠੀਕ ਹੈ, ਬਹੁਤ ਚੰਗੀ ਗੱਲ ਹੈ, ਪਾਠ ਕਰਨ ਵਾਲੇ ਹੁੰਦੇ, ਪਰ ਪੋਥੀਆਂ ਰੱਖਣੀਆਂ ਤੇ ਉਹਦੇ ਲਈ ਵੀ ਸਾਨੂੰ ਥੋੜ੍ਹਾ ਸਤਿਕਾਰ ਜਿਹੜਾ ਹੈ, ਉਹਦੇ ਬਾਰੇ ਵਿਸ਼ੇਸ਼ ਮਾਪਦੰਡ ਜਿਹੜੇ ਸਾਨੂੰ ਤੈਅ ਕਰਨੇ ਚਾਹੀਦੇ ਜੀ।
ਬਿਲਕੁਲ। ਬਿਲਕੁਲ। ਸਿੱਖ ਧਰਮ ਦੇ ਵਿੱਚ ਗ੍ਰੰਥ ਦਾ, ਬਾਣੀ ਦਾ ਬਹੁਤ ਵੱਡਾ ਸਤਿਕਾਰ ਹੈ। ਗੁਰੂ ਸਾਹਿਬ ਨੇ ਕਿਹਾ ਸੀ ਪੋਥੀ ਪਰਮੇਸ਼ਰ ਕਾ ਥਾਨ, ਔਰ ਜਿਹੜੇ ਪੋਥੀ ਸਾਹਿਬ ਤੇ ਗੁਟਕਾ ਸਾਹਿਬ ਨੇ ਗੁਰਬਾਣੀ ਦੇ ਰੂਪ ਦੇ ਵਿੱਚ, ਉਹਨਾਂ ਨੂੰ ਆਨਲਾਈਨ ਆਰਡਰ ਕੀਤਾ ਜਾ ਰਿਹਾ ਹੈ। ਤਾਂ ਜਿਹੜੀਆਂ ਕੰਪਨੀਆਂ ਨੇ ਜਾਂ ਵੈਬਸਾਈਟਸ ਨੇ, ਉਹਨਾਂ ਦੇ ਵੱਲੋਂ ਉਹਨਾਂ ਆਰਡਰਾਂ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਜਿਹੜੇ ਆਰਡਰ ਕਰਨ ਵਾਲੇ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾ ਰਿਹਾ ਹੈ। ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਵੇਂ ਸਿੱਖ ਸੰਗਤ ਦੇ ਮਨਾਂ ਦੇ ਵਿੱਚ ਵੱਡਾ ਇਤਰਾਜ਼ ਇਸ ਵਿਸ਼ੇ ਦੇ ਉੱਪਰ ਪਾਇਆ ਜਾ ਰਿਹਾ ਹੈ, ਭਵਿੱਖ ਦੇ ਵਿੱਚ ਸਿੱਖਾਂ ਦੀ ਸਰਮੌਰ ਸੰਸਥਾ ਜੋ ਕਿ ਪ੍ਰਬੰਧ ਨੂੰ ਲੈ ਕੇ ਹੋਂਦ ਵਿੱਚ ਆਈ ਸੀ, ਉਹਨਾਂ ਦੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੇ ਤਖਤ ਸਾਹਿਬ ਦੇ ਵੱਲੋਂ ਕਿਸ ਤਰੀਕੇ ਦੇ ਮਾਪਦੰਡ ਤੈਅ ਕੀਤੇ ਜਾਂਦੇ ਨੇ ਔਰ ਇਸ ਖਾਸ ਵਿਸ਼ੇ ਦੇ ਉੱਪਰ ਕਿਸ ਤਰੀਕੇ ਦਾ ਫੈਸਲਾ ਜਿਹੜਾ ਭਵਿੱਖ ਦੇ ਵਿੱਚ ਲਿਆ ਜਾਂਦਾ ਹੈ। ਅੱਗੇ ਵੀ ਤੁਹਾਡੇ ਦਰਮਿਆਨ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।